ਇਹ ਗਰਮੀ ਸਪੈਸ਼ਲ ਠੰਡੀ ਤਸੀਰ ਦੀ ਖੱਟੀ ਮਿੱਠੀ ਚੱਟਣੀ ਕੱਚੇ ਅੰਬ ਤੋਂ ਕਰ ਦਿੱਤੀ ਜੀ ਆਪਾਂ ਤਿਆਰ। ਇਹਦੇ ਵਿੱਚ ਆਪਾਂ ਕਿਹੜੇ ਮਸਾਲੇ ਪਾਉਣੇ ਆ, ਕਿਹੜੇ ਮਸਾਲੇ ਆਪਾਂ ਇਹਦੇ ਵਿੱਚ ਨਹੀਂ ਪਾਉਣੇ, ਆਪਾਂ ਇਹ ਸਾਰੀਆਂ ਗੱਲਾਂ ਦਾ ਖਾਸ ਧਿਆਨ ਰੱਖਿਆ ਤੇ ਤੁਹਾਨੂੰ ਵੀ ਦੱਸਿਆ, ਜਿਹੜਾ ਕਿ ਆਮ ਵੀਡੀਓ ਦੇ ਵਿੱਚ ਕੋਈ ਨਹੀਂ ਦੱਸਦਾ। ਬਹੁਤ ਹੀ ਜ਼ਿਆਦਾ ਲਾਜਵਾਬ ਇਹ ਚੱਟਣੀ ਬਣਦੀ ਆ, ਦੋ ਸਾਲ ਤੱਕ ਬਿਲਕੁਲ ਨਹੀਂ ਹੁੰਦੀ ਖਰਾਬ। ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਡੇ ਕੋਲ ਮੰਗਾ ਸਕਦੇ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਲੈ ਕੇ ਆਏ ਜੀ ਆਪਾਂ ਫਿਰ ਤੋਂ ਇਹ ਕੱਚੇ ਅੰਬਾਂ ਦੇ ਉੱਤੇ। ਇਹ ਲੈ ਕੇ ਆਏ ਜੀ ਆਪਾਂ ਕੱਚੇ ਅੰਬ। ਅੰਬ ਕਈ ਕਿਸਮ ਦੇ ਹੁੰਦੇ, ਜਿਵੇਂ ਹਜ਼ਾਰਾਂ ਹੀ ਕਿਸਮਾਂ ਆਪਣੇ ਇੰਡੀਆ ਦੇ ਵਿੱਚ ਜਿਹੜੀਆਂ ਅੰਬ ਦੀਆਂ ਹੁੰਦੀਆਂ, ਬਾਹਰ ਵੀ ਇਹਨਾਂ ਨੂੰ ਐਕਸਪੋਰਟ ਕੀਤਾ ਜਾਂਦਾ। ਤੇ ਇਹ ਵਾਲੇ ਅੱਜ ਆਪਾਂ ਅੰਬ ਲੈ ਕੇ ਆਏ ਆ ਜੀ। ਇਹ ਜਿਹੜੇ ਆ ਮੋਟੀ ਗਿਰੀ ਵਾਲੇ ਹੁੰਦੇ, ਯਾਨੀ ਕਿ ਜਿਹ 'ਚ ਗੁੱਦਾ ਜ਼ਿਆਦਾ ਹੁੰਦਾ। ਤੇ ਇਹ ਅੰਬ ਦੀ ਸ਼ੇਪ ਜਿਵੇਂ ਆਪਾਂ ਕੱਟ ਕੇ ਖਾਣ ਵਾਲੇ ਅੰਬ ਹੁੰਦੇ ਨਾ, ਉਹਨਾਂ ਵਰਗੀ ਲੱਗਦੀ, ਪਰ ਇਹ ਕੱਚੇ ਅੰਬ ਨੇ, ਪੱਕੇ ਨਹੀਂ। ਅੰਦਰੋਂ ਆਪਾਂ ਤੁਹਾਨੂੰ ਕੱਟ ਕੇ ਵੀ ਦਿਖਾਵਾਂਗੇ। ਤੇ ਇਹਨਾਂ ਦਾ ਅੱਜ ਆਪਾਂ ਅਚਾਰ ਨਹੀਂ ਤਿਆਰ ਕਰਨਾ, ਇਹਨਾਂ ਦੀ ਅੱਜ ਕਰਾਂਗੇ ਜੀ ਆਪਾਂ ਅੰਬ ਦੀ ਮਿੱਠੀ ਚੱਟਣੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਬੱਚਿਆਂ ਨੂੰ ਵੀ ਤੇ ਬਜ਼ੁਰਗਾਂ ਨੂੰ ਵੀ। ਤੇ ਅੱਜ ਕੱਲ ਦੇ ਮੌਸਮ ਦੇ ਵਿੱਚ ਤੁਸੀਂ ਇਹਨੂੰ ਪੂੜੀ ਦੇ ਨਾਲ ਖਾਓ, ਪਰੌਂਠੇ ਦੇ ਨਾਲ ਖਾਓ, ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਤੇ ਇਹਨੂੰ ਅੰਬ ਦੀ ਲੌਂਜੀ ਵੀ ਕਿਹਾ ਜਾਂਦਾ। ਇੱਕ ਇਹਨੂੰ ਜਿਵੇਂ ਜੈਮ ਦੀ ਤਰ੍ਹਾਂ ਵੀ ਵਰਤਿਆ ਜਾਂਦਾ ਵਾ, ਬੱਚੇ ਸਾਡੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਤੇ ਇਹ ਇੱਕ ਅਚਾਰ ਦੀ ਕਿਸਮ 'ਚ ਹੀ ਹੋ ਜਾਂਦੀ ਹੈ, ਪਰ ਇਹ ਚਟਣੀ ਹੁੰਦੀ ਹੈ ਖੱਟੀ ਮਿੱਠੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਇਹਦਾ ਵੀ ਆਪਾਂ ਨੂੰ ਆਰਡਰ ਆਇਆ ਸੀਗਾ ਤੇ ਆਪਾਂ ਜਿਵੇਂ ਜਿਵੇਂ ਆਰਡਰ ਆਇਆ ਉਦਾਂ ਹੀ ਆਪਾਂ ਇਹਨਾਂ ਨੂੰ ਤਿਆਰ ਕਰਨ ਲੱਗੇ ਆ। ਤੇ ਜੇਕਰ ਤੁਸੀਂ ਆਪਣੇ ਘਰ ਬੈਠ ਕੇ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਰੀ ਵੀਡੀਓ ਦੇ ਵਿੱਚ ਬਣੇ ਰਹੋ, ਵੀਡੀਓ ਸਕਿਪ ਕਰਕੇ ਨਾ ਦੇਖਿਓ ਜੇ, ਪੂਰੀ ਪ੍ਰੋਪਰਲੀ ਵੀਡੀਓ ਦੇਖਿਓ ਤੇ ਘਰੇ ਤੁਸੀਂ ਇਹ ਖੱਟੀ ਮਿੱਠੀ ਅੰਬ ਦੀ ਚੱਟਣੀ ਬਣਾ ਸਕਦੇ ਹੋ। ਤੇ ਜੇਕਰ ਤੁਸੀਂ ਇਹ ਸਾਡੇ ਕੋਲ ਘਰ ਬੈਠੇ ਮੰਗਾਉਣਾ ਚਾਹੁੰਦੇ ਹੋ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਤੇ ਇਹ ਦੋ ਕਿਲੋ ਅੰਬ ਲਏ ਨੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰ ਲਿਆ ਸੀਗਾ ਤੇ ਹੁਣ ਇਹਨਾਂ ਨੂੰ ਪਹਿਲਾਂ ਆਪਾਂ ਛਿੱਲਾਂਗੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕਰਾਂਗੇ ਕੱਦੂਕਸ਼। ਹੁਣ ਇਹਨਾਂ ਨੂੰ ਆਪਾਂ ਪਹਿਲਾਂ ਛਿੱਲ ਲੈਂਦੇ ਆ। ਜਦੋਂ ਤੁਸੀਂ ਚੱਟਣੀ ਬਣਾਉਣ ਵਾਸਤੇ ਅੰਬ ਲਿਆਉਣਾ, ਤੁਸੀਂ ਦੇਖਣਾ ਵੀ ਇਹਦੀ ਗਿਰੀ ਮੋਟੀ ਹੋਵੇ ਤੇ ਇਹਦਾ ਜਿਹੜੀ ਆ ਬਿਲਕੁਲ ਸਾਫ਼ ਸੁਥਰਾ ਉੱਤੋਂ ਹੋਵੇ, ਖਰਾਬ ਨਾ ਹੋਵੇ। ਤੇ ਹੁਣ ਇਹਨੂੰ ਆਪਾਂ ਆਲੂ ਪਿੱਲਰ ਦੇ ਨਾਲ ਹੀ ਛਿੱਲ ਲੈਂਦੇ ਆ। ਤੇ ਹੁਣ ਮੈਂ ਕਰਦ ਦੇ ਨਾਲ ਹੀ ਇਹਦਾ ਛਿਲਕਾ ਉਤਾਰ ਰਹੀ ਹਾਂ, ਕਿਉਂਕਿ ਮੇਰਾ ਜਿਹੜਾ ਇਹ ਪਿੱਲਰ ਆ ਨਾ, ਇਹ ਮੈਨੂੰ ਲੱਗਦਾ ਖਰਾਬ ਹੋ ਗਿਆ, ਪੁਰਾਣਾ ਹੋ ਚੁੱਕਿਆ ਤੇ ਇਹ ਛਿੱਲ ਨਹੀਂ ਰਿਹਾ ਸੀਗਾ। ਤੇ ਹੁਣ ਆਪਾਂ ਇਹਦਾ ਪਤਲਾ ਪਤਲਾ ਜਿਹੜਾ ਕਰਦ ਦੇ ਨਾਲ ਛਿਲਕਾ ਉਤਾਰ ਲੈਂਦੇ। ਜਿੰਨਾ ਕੱਚਾ ਅੰਬ ਹੋਊਗਾ ਓਨੀ ਤੁਹਾਡੀ ਚੱਟਣੀ ਦੇ ਵਿੱਚ ਚੀਨੀ ਜ਼ਿਆਦਾ ਵੱਧ ਪਊਗੀ, ਤੇ ਜੇਕਰ ਤੁਹਾਡਾ ਏਦਾਂ ਕੱਚਾ ਪੱਕਾ ਅੰਬ ਹੋਊਗਾ ਤੇ ਓਨੀ ਚੀਨੀ ਜਿਹੜੀ ਘੱਟ ਪੈਣੀ ਆ। ਤੁਸੀਂ ਚੀਨੀ 'ਚ ਬਣਾ ਸਕਦੇ ਹੋ, ਗੁੜ 'ਚ ਬਣਾ ਸਕਦੇ ਹੋ, ਤੁਹਾਡੀ ਜਿੱਦਾਂ ਦੀ ਇੱਛਾ। ਤੇ ਏਦਾਂ ਆਪਾਂ ਸਾਰੇ ਅੰਬ ਜਿਹੜੇ ਛਿੱਲ ਕੇ ਰੱਖ ਲੈਂਦੇ ਪਹਿਲਾਂ, ਫਿਰ ਕੱਦੂਕਸ਼ ਕਰਾਂਗੇ। ਤੇ ਸਾਰੇ ਅੰਬਾਂ ਨੂੰ ਛਿੱਲਣ ਤੋਂ ਬਾਅਦ ਇਹਨੂੰ ਆਪਾਂ ਕੱਦੂਕਸ਼ ਕਰਦੇ ਹਾਂ। ਤੇ ਕੱਦੂਕਸ਼ ਤੁਸੀਂ ਇਹ ਮੋਟੇ ਵਾਲੀ ਸਾਈਡ ਤੋਂ ਕਰਨਾ, ਬਰੀਕ ਵਾਲੀ ਸਾਈਡ ਤੋਂ ਨਹੀਂ ਕਰਨਾ। ਇਹ ਜਿਹੜੀ ਮੋਟੀ ਸਾਈਡ ਹੁੰਦੀ ਹੈ ਇੱਧਰ ਦੀ ਕਰਨਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰਾ ਜਿੰਨਾ ਚਿਰ ਗਿੜਕ ਨਹੀਂ ਆਉਂਦੀ ਕੱਦੂਕਸ਼ ਕਰ ਲੈਂਦੇ।
ਤੇ ਅੰਬ ਆਪਾਂ ਸਾਰੇ ਕੱਦੂਕਸ਼ ਕਰ ਲਏ ਸੀਗੇ ਤੇ ਇਦਾਂ ਆਪਾਂ ਇੱਕ ਡੋਂਗੇ 'ਚ ਪਾਈਏ। ਤੇ ਹੁਣ ਲਾਸਟ ਨੇ ਵੀ ਆਪਾਂ ਸਾਰੇ ਅੰਬ ਇਹਦੇ ਵਿੱਚ ਪਾ ਦਿੰਨੇ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਹੋਰ ਕਿਹੜਾ-ਕਿਹੜਾ ਸਮਾਨ ਪੈਣਾ, ਜਿਹਦੇ ਨਾਲ ਇਹ ਚਟਨੀ ਬਹੁਤ ਜ਼ਿਆਦਾ ਟੇਸਟੀ ਹੈ, ਚਟਕਾਰੇਦਾਰ ਬਣ ਜਾਂਦੀ ਹੈ। ਤੇ ਹੁਣ ਆਪਾਂ ਗੈਸ ਬਾਲ ਲਿਆ ਤੇ ਇਹਦੇ ਉੱਤੇ ਆਪਾਂ ਰੱਖੀ ਹੈ ਸਟੀਲ ਦੀ ਕੜਾਈ। ਜਦੋਂ ਵੀ ਤੁਸੀਂ ਇਹਦੀ ਚਟਨੀ ਬਣਾਉਣੀ ਹੈ, ਸਟੀਲ ਦੀ ਕੜਾਈ ਰੱਖਿਓ ਜੀ। ਇਹ ਸਾਰੇ ਅੰਬ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜੇ ਕੱਦੂਕਸ਼ ਕੀਤੇ। ਤੇ ਮਿਠਾਸ ਵਾਸਤੇ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਚੀਨੀ। ਇੱਥੇ ਆਪਾਂ ਤੁਹਾਨੂੰ ਕੁਆਂਟੀਟੀ ਦੱਸ ਦਿੰਨੇ ਆ ਕਿ ਜੇਕਰ ਕੱਦੂਕਸ਼ ਕੀਤੇ ਅੰਬ ਤੁਹਾਡੇ ਇੱਕ ਕੇਜੀ ਆ ਤੇ ਉਹਦੇ ਵਿੱਚ ਸੱਤ ਸੌ ਗ੍ਰਾਮ ਜਿਹੜੀ ਆ ਉਹ ਚੀਨੀ, ਖੰਡ ਚਾਹੇ ਗੁੜ ਜੋ ਵੀ ਤੁਸੀਂ ਪਾਉਣਾ ਉਹ ਤੁਸੀਂ ਪਾ ਸਕਦੇ ਹੋ। ਅੱਧੋ ਅੱਧ ਵੀ ਪਾ ਸਕਦੇ ਹੋ, ਵੀ ਜਿਵੇਂ ਅੱਧਾ ਗੁੜ ਤੇ ਅੱਧੀ ਖੰਡ ਪਾ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਜਿਵੇਂ ਆਪਣੇ ਕੋਲ ਦੋ ਕਿਲੋ ਅੰਬ ਨੇ ਤੇ ਆਪਾਂ ਇਹਦੇ ਵਿੱਚ ਚੌਦਾਂ ਸੌ ਗ੍ਰਾਮ ਜਿਹੜੀ ਆ ਖੰਡ ਪਾ ਰਹੇ ਹਾਂ। ਥੋੜੇ ਨੂੰ ਸਾਰੇ ਨੂੰ ਆਪਾਂ ਮਿਕਸ ਕਰ ਦਿੰਨੇ ਆ। ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਆਪਾਂ ਪਾਉਣਾ ਹੁੰਦਾ, ਬਸ ਚੀਨੀ ਦੇ ਵਿੱਚ ਇਹਨੂੰ ਆਪਾਂ ਪਕਾਉਣਾ, ਜਿਵੇਂ ਕਿ ਮੁਰੱਬਾ ਤਿਆਰ ਹੁੰਦਾ। ਆਪਾਂ ਅੰਬ ਦਾ ਮੁਰੱਬਾ ਵੀ ਕਿਸੇ ਦਿਨ ਤਿਆਰ ਕਰਾਂਗੇ। ਤੇ ਇਹ ਆਪਾਂ ਕੱਲੀ ਬਣਾ ਰਹੇ ਹਾਂ ਅੰਬ ਦੀ ਚਟਨੀ। ਹੁਣ ਆਪਾਂ ਖੰਡ ਸਾਰੀ ਮਿਕਸ ਕਰ ਦਿੱਤੀ ਹੈ ਜੀ ਤੇ ਖੰਡ ਇਹਦੇ ਵਿੱਚ ਖੁਰ ਵੀ ਗਈ ਹੈ। ਤੇ ਹੁਣ ਇਹਨੂੰ ਆਪਾਂ ਪਕਾਉਣਾ ਖੰਡ ਦੇ ਵਿੱਚ। ਇਹਦੇ ਵਿੱਚ ਆਪਾਂ ਹੋਰ ਕਿਹੜਾ ਕਿਹੜਾ ਸਮਾਨ ਪਾ ਰਹੇ ਹਾਂ ਉਹ ਆਪਾਂ ਤੁਹਾਨੂੰ ਦੱਸ ਦਿੰਨੇ। ਤੇ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਕਲੌਂਜੀ, ਜਿਵੇਂ ਅੰਬ ਦੀ ਲੌਂਜੀ ਨੂੰ ਬੋਲਿਆ ਜਾਂਦਾ, ਇਹਦੇ ਵਿੱਚ ਕਲੌਂਜੀ ਵੀ ਪੈਂਦੀ ਹੈ। ਤੇ ਚਟਨੀ ਦੇ ਸਵਾਦ ਨੂੰ ਵਧਾਉਣ ਵਾਸਤੇ ਉਹਦੇ ਵਿੱਚ ਪਾ ਰਹੇ ਆਪਾਂ ਕਾਲੀ ਮਿਰਚ, ਨਾਲ ਆਪਾਂ ਪਾ ਰਹੇ ਹਾਂ ਜੀ ਇਹਦੇ ਵਿੱਚ ਚਿੱਟਾ ਨਮਕ, ਇਹ ਹੈਗਾ ਕਾਲਾ ਨਮਕ, ਇਹਦੇ ਨਾਲ ਟੇਸਟ ਹੋਰ ਵਧੂਗਾ ਚਟਨੀ ਦਾ। ਤੇ ਚਟਨੀ ਨੂੰ ਤਿੱਖਾਪਨ ਦਾ ਟੇਸਟ ਦੇਣ ਵਾਸਤੇ ਇਹਦੇ ਵਿੱਚ ਪਾ ਲਿਆ ਆਪਾਂ ਲਾਲ ਮਿਰਚ। ਤੇ ਇਹ ਹੈਗੇ ਜੀ ਸੌਂਫ। ਸਜਾਵਟ ਵਾਸਤੇ ਆਪਾਂ ਇਹਦੇ ਵਿੱਚ ਪਾ ਰਹੇ ਮਗਜ ਚਾਰੇ। ਤੁਸੀਂ ਦੋ ਵੀ ਮਗਜ ਪਾ ਸਕਦੇ ਹੋ, ਬਿਨਾਂ ਮਗਜ ਤੋਂ ਵੀ ਬਣਾ ਸਕਦੇ ਹੋ, ਜਿੱਦਾਂ ਦੀ ਤੁਹਾਡੀ ਇੱਛਾ ਤੁਸੀਂ ਬਣਾ ਸਕਦੇ ਹੋ। ਕੋਈ ਵੀ ਮਸਾਲਾ ਇਹਦੇ ਵਿੱਚ ਘਟਾਉਣਾ ਵਧਾਉਣਾ ਉਹ ਆਪਣੀ ਤੁਸੀਂ ਇੱਛਾ ਅਨੁਸਾਰ ਵਧਾ ਸਕਦੇ ਹੋ। ਜੇ ਕੋਈ ਮਸਾਲਾ ਤੁਸੀਂ ਕੱਟਣਾ ਚਾਹੁੰਦੇ ਹੋ, ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਕੱਟ ਵੀ ਸਕਦੇ ਹੋ। ਹੁਣ ਇਹਨੂੰ ਆਪਾਂ ਪਕਾਉਂਦੇ ਹਾਂ, ਇਹਨੂੰ ਕਮ ਸੇ ਕਮ ਆਪਾਂ ਨੂੰ ਅੱਧਾ ਘੰਟਾ ਲੱਗ ਜਾਣਾ। ਤੇ ਜਦੋਂ ਇਹ ਚਾਸ਼ਨੀ ਰੂਪੀ ਆ ਜਾਊਗਾ ਨਾ, ਥੋੜਾ ਗਾੜਾ ਹੋ ਜਾਊਗਾ ਤੇ ਚਿਪਚਿਪਾਪਨ ਜਿਹਾ ਚ ਹੋ ਜਾਊਗਾ, ਤੇ ਉਦੋਂ ਸਮਝੋ ਸਾਡੀ ਜਿਹੜੀ ਚਟਨੀ ਤਿਆਰ ਆ। ਤੇ ਫਿਰ ਆਪਾਂ ਸਾਰੇ ਮਸਾਲੇ ਪਾਵਾਂਗੇ। ਹੁਣ ਜਿੰਨਾ ਚਿਰ ਇਹ ਰਿੱਝਦਾ ਓਨਾ ਚਿਰ ਮੈਂ ਸੌਂਫ ਨੂੰ ਥੋੜਾ ਥੋੜਾ ਤੇ ਕਾਲੀ ਮਿਰਚ ਨੂੰ ਥੋੜਾ ਜਿਹਾ ਦਰਦਰਾ ਜਿਹਾ ਕੁੱਟ ਲੈਂਦੇ ਆ। ਆਪਾਂ ਇੱਕ ਚਮਚ ਦੋ ਕਿਲੋ ਅੰਬ ਦੇ ਵਿੱਚ ਕਾਲੀ ਮਿਰਚ ਪਾ ਰਹੇ ਹਾਂ। ਜੇ ਤੁਹਾਡੇ ਬੱਚਿਆਂ ਨੇ ਖਾਣੀ ਹੈ, ਨਹੀਂ ਉਹਨਾਂ ਨੂੰ ਪਸੰਦ ਹੈ, ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਰ ਕਾਲੀ ਮਿਰਚ ਨਾਲ ਇਹਦਾ ਟੇਸਟ ਥੋੜਾ ਵੱਖਰਾ ਨਿਕਲ ਕੇ ਆਉਂਦਾ। ਤੇ ਇਦਾਂ ਹੀ ਆਪਾਂ ਦਰਦਰੀ ਜਿਹੀ ਸੌਂਫ ਕੁੱਟ ਲੈਣੀ ਹੈ। ਤੇ ਲਗਭਗ ਵੀਹ ਮਿੰਟ ਹੋ ਗਏ ਇਹਨੂੰ ਆਪਾਂ ਭੁੰਨਦੇ ਹੋਏ ਆ। ਤੇ ਦੇਖੋ ਇਦਾਂ ਹੁਣੇ ਪਟਾਕੇ ਜੇ ਮਾਰਨ ਲੱਗ ਪਈ, ਛਿੱਟਾਂ ਵੀ ਪੈਂਦੀਆਂ ਇੱਥੇ ਥੋੜਾ ਜਿਹਾ ਕੇਅਰਫੁੱਲੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਬਾਕੀ ਦਾ ਸਾਰਾ ਸਮਾਨ, ਜਿਹੜੀ ਆਪਾਂ ਇਹ ਕਾਲੀ ਮਿਰਚ ਲਈ ਸੀ। ਨਾਲ ਪਾ ਦਾਂਗੇ ਇਹਦੇ ਵਿੱਚ ਆਪਾਂ ਸੌਂਫ ਤੇ ਨਾਲ ਇੱਕ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਕਲੌਂਜੀ, ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਤੇ ਇੱਕ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਚਿੱਟਾ ਨਮਕ, ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਕਾਲਾ ਨਮਕ ਤੇ ਨਾਲ ਆਪਾਂ ਪਾਵਾਂਗੇ ਇੱਕ ਚਮਚ ਇਹਦੇ ਵਿੱਚ ਲਾਲ ਮਿਰਚ ਪਾਊਡਰ।
ਤੁਸੀਂ ਨਮਕ ਮਿਰਚ ਜਿਹੜਾ ਪਹਿਲਾਂ ਥੋੜਾ ਘੱਟ ਵੀ ਪਾ ਸਕਦੇ ਹੋ, ਚੈੱਕ ਕਰਕੇ ਦੁਬਾਰਾ ਫਿਰ ਪਾ ਲਿਓ ਜੀ, ਕਿਉਂਕਿ ਘੱਟ ਦਾ ਤੇ ਇਲਾਜ ਹੁੰਦਾ ਤੇ ਵੱਧ ਦਾ ਜਿਹੜਾ ਇਲਾਜ ਕਰਨਾ ਉਹ ਬਹੁਤ ਔਖਾ ਹੁੰਦਾ, ਹੁੰਦਾ ਹੀ ਨਹੀਂ ਇਲਾਜ ਵੈਸੇ ਵੱਧ ਦਾ। ਤੇ ਇਹਨੂੰ ਆਪਾਂ ਸਾਰੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਹੁਣ ਇਹਨੂੰ ਆਪਾਂ ਦਸ ਮਿੰਟ ਹੋਰ ਪਕਾਵਾਂਗੇ। ਹੁਣ ਇਸ ਟਾਈਮ ਇਹਦੇ ਵਿੱਚ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ, ਜਿਵੇਂ ਕਾਲਾ ਨਮਕ ਆਪਾਂ ਇਹਦੇ ਵਿੱਚ ਪਾਇਆ, ਸੌਂਫ ਦੀ, ਕਲੌਂਜੀ ਦੀ, ਕਾਲੀ ਮਿਰਚ ਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ, ਟੇਸਟ ਵੀ ਬਹੁਤ ਵਧੀਆ ਹੁੰਦਾ ਇਹਦਾ। ਐ ਤੁਸੀਂ ਬਣਾਓਗੇ ਤੇ ਗੁਆਂਢੀਆਂ ਘਰ ਖੁਸ਼ਬੂ ਜਾਊਗੀ, ਉਹ ਪੁੱਛਣ ਆਉਣਗੇ ਵੀ ਕੀ ਬਣਾਇਆ ਤੁਸੀਂ।
ਇਹ ਦੱਸਾਂਗੇ ਕਿ ਨਹੀਂ ਦੱਸਾਂਗੇ?
ਹੈ ਫਿਰ ਦੱਸਣਾ ਹੀ ਪੈਣਾ ਜਦੋਂ ਖੁਸ਼ਬੂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇਹ ਮਗਜ਼ ਜਿਹੜੇ ਆਪਾਂ ਲਏ ਸੀਗੇ, ਇਹਨਾਂ ਨੂੰ ਵੀ ਸਾਰਿਆਂ ਨੂੰ ਮਿਕਸ ਕਰ ਦਾਂਗੇ। ਤੇ ਇੱਥੇ ਹੁਣ ਆਪਾਂ ਕਰ ਦੇਣਾ ਗੈਸ ਬੰਦ ਤੇ ਇਹਨੂੰ ਆਪਾਂ ਥੋੜਾ ਠੰਡੀ ਹੋਣ ਦੇਵਾਂਗੇ, ਕਿਉਂਕਿ ਇੰਨੀ ਕੁ ਜਿਹੜੀ ਗਾੜੀ ਹੈ ਤੇ ਜਦੋਂ ਇਹਨੇ ਠੰਡੀ ਹੋ ਗਈ ਨਾ ਤੇ ਹੋਰ ਜਿਹੜੀ ਇਹਨੇ ਗਾੜੀ ਹੋ ਜਾਣਾ। ਤੇ ਆਪਣੀ ਚਟਨੀ ਜਿਹੜੀ ਬਣ ਕੇ ਰੈਡੀ ਹੋ ਚੁੱਕੀ ਹੈ। ਬਾਕੀ ਟੇਸਟ ਆਪਾਂ ਇਹਨੂੰ ਕਰ ਲਿਆ ਵਾ ਪਹਿਲਾਂ, ਨਮਕ ਮਿਰਚ ਵਗੈਰਾ ਦੇਖ ਲਈ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਤੇ ਇਹਦੇ ਵਿੱਚ ਰੰਗ ਕੋਈ ਵੀ, ਕੋਈ ਕੈਮੀਕਲ ਕੁਛ ਨਹੀਂ ਆਪਾਂ ਪਾਇਆ, ਜਿਵੇਂ ਕਈ ਲੋਕ ਇਹਦੇ ਵਿੱਚ ਕਲਰ ਵੀ ਐਡ ਕਰਦੇ ਆ, ਆਪਣਾ ਜਿਹੜਾ ਨੈਚੁਰਲ ਕਲਰ ਆ, ਇਹਦੇ ਵਿੱਚ ਆਪਾਂ ਖਾਣੇ ਵਾਲਾ ਕਲਰ ਵੀ ਨਹੀਂ ਪਾਇਆ। ਇਸ ਕਲਰ ਦੀ ਬਣੀ ਹੈ। ਜੇ ਤੁਸੀਂ ਗੁੜ ਪਾਓਗੇ ਥੋੜਾ ਜਿਹਾ ਡਾਰਕ ਕਲਰ ਹੋ ਜਾਊਗਾ। ਤੇ ਬਾਕੀ ਜੇਕਰ ਤੁਸੀਂ ਹੋਰ ਇਹਨੂੰ ਡਾਰਕ ਕਰਨਾ ਚਾਹੁੰਦੇ ਹੋ ਤੇ ਨੈਚੁਰਲ ਕਲਰ ਵਾਸਤੇ ਤੁਸੀਂ ਇਹਦੇ ਵਿੱਚ ਗੁੜ ਦਾ ਇਸਤੇਮਾਲ ਵੀ ਕਰ ਸਕਦੇ ਹੋ। ਹੁਣ ਆਪਾਂ ਡੋਂਗੇ 'ਚ ਸਾਰੀ ਕੱਢ ਲਈ ਹੈ ਤੇ ਸਜਾਵਟ ਵਾਸਤੇ ਉੱਤੇ ਆਪਾਂ ਹੋਰ ਇਹਦੇ ਮਗਜ਼ ਪਾ ਦਿੰਨੇ ਹਾਂ। ਕਈ ਲੋਕ ਇਹਦੇ ਵਿੱਚ ਕਾਜੂ ਬਦਾਮ ਵਗੈਰਾ ਵੀ ਪਾਉਂਦੇ, ਜੋ ਤੁਹਾਡੀ ਇੱਛਾ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਤੇ ਇਹਨੂੰ ਤੁਸੀਂ ਇਦਾਂ ਕੱਚ ਦੇ ਭਾਂਡੇ ਦੇ ਵਿੱਚ ਹੀ ਪਾ ਕੇ ਰੱਖਣਾ ਵਾ, ਕੋਈ ਵੀ ਚੀਨੀ ਦਾ ਹੋਵੇ, ਕੱਚ ਦਾ ਹੋਵੇ, ਉਹਦੇ ਵਿੱਚ ਤੁਸੀਂ ਇਹਨੂੰ ਚਟਨੀ ਨੂੰ, ਜੈਮ ਕਹਿ ਲਓ, ਚਟਨੀ ਕਹਿ ਲਓ, ਉਹਨੂੰ ਪਾ ਕੇ ਤੁਸੀਂ ਰੱਖਣਾ ਵਾ। ਲੋਹੇ ਦੇ ਚਾਹੇ ਪਲਾਸਟਿਕ ਦੇ ਭਾਂਡੇ ਦੇ ਵਿੱਚ ਤੁਸੀਂ ਇਹਨੂੰ ਪਾ ਕੇ ਨਹੀਂ ਰੱਖਣਾ। ਤੇ ਇਦਾਂ ਇਹਨੂੰ ਤੁਸੀਂ ਬਾਹਰ ਵੀ ਰੱਖ ਸਕਦੇ ਹੋ ਤੇ ਸਾਲਾਂ ਸਾਲਾਂ ਤੱਕ ਸਟੋਰ ਕਰਨ ਵਾਸਤੇ ਤੁਸੀਂ ਇਹਨੂੰ ਫ੍ਰਿਜ ਦੇ ਵਿੱਚ ਵੀ ਰੱਖ ਸਕਦੇ ਹੋ। ਇਹਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਕੋਈ ਦਿੱਕਤ ਨਹੀਂ ਹੁੰਦੀ, ਜਿੰਨਾ ਚਿਰ ਮਰਜ਼ੀ ਇਹਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਪਰ ਇਹ ਜ਼ਿਆਦਾਤਰ ਘਰ ਦੇ ਵਿੱਚ ਰਹਿੰਦੀ ਨਹੀਂ ਹੈ, ਕਿਉਂਕਿ ਇੰਨੀ ਕੁ ਜ਼ਿਆਦਾ ਟੇਸਟੀ ਬਣਦੀ ਹੈ ਨਾ, ਪਰੌਂਠੇ ਨਾਲ, ਰੋਟੀ ਨਾਲ, ਪੂੜੀ ਨਾਲ ਬਹੁਤ ਹੀ ਦਿਲ ਕਰਦਾ ਇਹਨੂੰ ਖਾਣ ਨੂੰ। ਬਾਕੀ ਇਹ ਹਾਜ਼ਮੇਦਾਰ ਵੀ ਹੁੰਦੀ ਆ ਤੇ ਜਿਵੇਂ ਸੌਂਫ ਆਪਾਂ ਇਹਦੇ ਵਿੱਚ ਪਾਈ, ਉਹ ਵੀ ਹਾਜ਼ਮੇ ਨੂੰ ਠੀਕ ਕਰਦੀ ਆ, ਕਾਲੀ ਮਿਰਚ ਵੀ ਠੀਕ ਕਰਦੀ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਆ। ਕਈ ਲੋਕ ਇਸ ਚੀਜ਼ ਤੋਂ ਡਰਦੇ ਨੇ, ਕਹਿ ਦਿੰਦੇ ਨੇ ਵੀ ਇਹ ਗਰਮ ਹੁੰਦੀ ਹੈ। ਗਰਮ ਨਹੀਂ ਹੁੰਦੀ, ਕਿਉਂਕਿ ਕੱਚਾ ਜਿਹੜਾ ਅੰਬ ਆ ਉਹ ਠੰਡਾ ਹੁੰਦਾ ਵਾ, ਜਦੋਂ ਪੱਕ ਜਾਂਦਾ ਉਦੋਂ ਗਰਮ ਹੁੰਦਾ। ਸੋ ਇਹਨੂੰ ਤੁਸੀਂ ਬਿਨਾਂ ਡਰੇ ਖਾ ਸਕਦੇ ਹੋ। ਤੇ ਜੇਕਰ ਸ਼ੂਗਰ ਵਾਲਿਆਂ ਨੇ ਖਾਣੇ ਆ ਤੇ ਤੁਸੀਂ ਉਹਦੇ ਵਿੱਚ ਗੁੜ ਦਾ ਇਸਤੇਮਾਲ ਕਰ ਸਕਦੇ ਹੋ, ਤੇ ਵੈਸੇ ਚੀਨੀ ਦੇ ਨਾਲ ਵੀ ਟੇਸਟੀ ਬਣਦੀ ਆ। ਬਾਕੀ ਜਿਨ੍ਹਾਂ ਦਿਨਾਂ ਦੇ ਵਿੱਚ ਉਹਨਾਂ ਦੀ ਸ਼ੂਗਰ ਨਾਰਮਲ ਚੱਲਦੀ ਪਈ ਆ ਤੇ ਪਰਹੇਜ਼ ਆਪਦਾ ਉਹ ਫੁੱਲ ਰੱਖਦੇ ਆ, ਤੇ ਫਿਰ ਇੱਕ ਚਮਚਾ ਇਹਦਾ ਖਾ ਵੀ ਲੈਣ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਕਿਉਂਕਿ ਸ਼ੂਗਰ ਨੂੰ ਕੰਟਰੋਲ ਕਰਨਾ ਆਪਣੇ ਹੱਥ ਵੱਸ ਹੀ ਹੁੰਦਾ। ਸੋ ਇਹ ਹੁਣ ਆਪਾਂ ਜਿਹੜੀ ਜੈਮ ਵਾਲੀ ਵੀਡੀਓ, ਜੈਮ ਕਹਿ ਲਓ ਜਿਵੇਂ ਚਟਨੀ ਕਹਿ ਲਓ, ਆਪਾਂ ਬਣਾ ਦਿੱਤੀ ਵੀਡੀਓ। ਸੋ ਜੇ ਹੁਣ ਤੁਸੀਂ ਪੂਰੀ ਵੀਡੀਓ ਨੂੰ ਫੋਲੋ ਕੀਤਾ ਹੋਊਗਾ ਤੇ ਤੁਸੀਂ ਘਰੇ ਬੜੇ ਆਰਾਮ ਨਾਲ ਇਹਨੂੰ ਚਟਨੀ ਨੂੰ ਬਣਾ ਸਕਦੇ ਹੋ। ਤੇ ਜਿਨ੍ਹਾਂ ਭੈਣਾਂ ਨੇ ਫਿਰ ਵੀ ਘਰੇ ਨਹੀਂ ਬਣਾਉਣੀ ਤੇ ਘਰ ਬੈਠੇ ਮੰਗਾਉਣਾ ਚਾਹੁੰਦੇ ਆ, ਤੇ ਸਾਨੂੰ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਇਹ ਆਰਡਰ ਚਟਨੀ ਦਾ ਸਾਡੇ ਕੋਲ ਮੰਗਵਾ ਸਕਦੇ ਨੇ, ਕਿਉਂਕਿ ਸੀਜ਼ਨਲ ਹੀ ਨੇ ਇਹ, ਦੋ ਮਹੀਨਿਆਂ ਦੇ ਵਿੱਚ ਹੀ ਬਸ ਇਹ ਜਿਹੜਾ ਅੰਬ ਜਿੰਨਾ ਚਿਰ ਆਉਂਦੇ ਨੇ ਓਨਾ ਚਿਰ ਚਟਨੀ ਤਿਆਰ ਹੋਣੀ ਹੈ, ਉਸ ਤੋਂ ਬਾਅਦ ਇਹ ਚਟਨੀ ਤਿਆਰ ਨਹੀਂ ਹੋਣੀ। ਸੋ ਜੇ ਕਿਸੇ ਨੂੰ ਚਾਹੀਦੀ ਹੋਵੇ ਤੇ ਆਪਣਾ ਤੁਸੀਂ ਆਰਡਰ ਸਾਨੂੰ ਵਿੱਚ ਵੀਡੀਓ ਦੇ ਦਿੱਤੇ ਨੰਬਰ ਤੇ ਫੋਨ ਕਰਕੇ ਦੇ ਸਕਦੇ ਹੋ। ਬਾਕੀ ਆਰਡਰ ਕਰਨ ਦਾ ਜਿਹੜਾ ਪ੍ਰੋਸੈਸ ਇਹ ਆ ਕਿ ਤੁਸੀਂ ਸਾਨੂੰ ਜਿਹੜਾ ਵੀਡੀਓ ਵਿੱਚ ਦਿੱਤਾ ਨੰਬਰ ਆ, ਇਹਦੇ WhatsApp ਤੇ ਤੁਸੀਂ ਆਪਦਾ ਆਰਡਰ ਦੇ ਸਕਦੇ ਹੋ। ਫਿਰ ਸਕੈਨਰ ਮੇਰੀ ਡੀਪੀ ਤੇ ਲੱਗਾ ਹੈ, ਉਹਦੇ ਵਿੱਚ ਪੇਮੈਂਟ ਕਰਕੇ ਆਪਣਾ ਸਕਰੀਨਸ਼ਾਟ ਤੁਸੀਂ ਪਹਿਲਾਂ ਭੇਜਣਾ, ਫਿਰ ਆਪਾਂ ਤੁਹਾਡਾ ਜਿਹੜਾ ਸਮਾਨ ਭੇਜ ਦਾਂਗੇ। ਕਈ ਭੈਣ ਭਰਾ ਜਿਹੜੇ ਇਸ ਚੀਜ਼ ਤੋਂ ਵਹਿਮ ਕਰਦੇ ਨੇ ਕਿ ਅਸੀਂ ਪੈਸੇ ਪਹਿਲਾਂ ਪਾ ਤੇ ਪਤਾ ਨਹੀਂ ਸਮਾਨ ਆਉਣਾ ਹੈ ਕਿ ਨਹੀਂ ਆਉਣਾ, ਤੇ ਉਹ ਤੁਸੀਂ ਬੜੀ ਖੁਸ਼ੀ ਨਾਲ ਨਾ ਫੋਨ ਕਰਿਓ ਜੇ ਤੁਸੀਂ ਘਰੇ ਤਿਆਰ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਾਡੇ ਤੇ ਵਿਸ਼ਵਾਸ ਆ ਤੇ ਉਹ ਫੋਨ ਕਰਕੇ ਆਪਣਾ ਐਡਰੈਸ, ਆਪਣਾ ਆਰਡਰ ਸਾਰਾ ਕੁਝ ਸਾਨੂੰ ਸੈਂਡ ਕਰਕੇ ਸਕੈਨਰ ਦੇ ਵਿੱਚ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ ਤੇ ਆਪਾਂ ਤੁਹਾਡਾ ਆਰਡਰ ਤੁਹਾਡਾ ਘਰੇ ਪਹੁੰਚ ਜਾ। ਬਸ ਇੰਨਾ ਵਾ ਵੀ ਇੱਕ ਅੱਧਾ ਦਿਨ ਵੱਧ ਲੱਗ ਜਾਂਦਾ। ਅੱਜ ਕੱਲ ਜਿਵੇਂ ਗਰਮੀ ਬਹੁਤ ਆ, ਤੁਹਾਨੂੰ ਪਤਾ ਹਰ ਇੱਕ ਦਾ ਦਿਲ ਨਹੀਂ ਕਰਦਾ ਹੈਗਾ ਵੀ ਅੰਦਰ ਹੀ ਬੈਠੇ ਰਹੀਏ, ਬਾਹਰ ਨਾ ਜਾਈਏ, ਤੇ ਉਹ ਜਿਹੜੇ ਡਿਲੀਵਰੀ ਦੇਣ ਵਾਲੇ ਵੀ ਇਦਾਂ ਥੋੜਾ ਡਿਲੇ ਕਰ ਦਿੰਦੇ ਆ। ਇਸ ਚੀਜ਼ ਦੀ ਥੋੜੀ ਜਿਹੀ ਸ਼ਿਕਾਇਤ ਆ ਰਹੀ ਹੈ। ਜਿਵੇਂ ਤਿੰਨ ਤੋਂ ਚਾਰ ਦਿਨ 'ਚ ਚੀਜ਼ ਪਹੁੰਚ ਜਾਂਦੀ ਸੀ, ਕਦੀ ਕਦੀ ਹੁਣ ਪੰਜ ਤੋਂ ਛੇ ਦਿਨ ਵੀ ਹੋ ਜਾਂਦੇ ਆ। ਸੋ ਥੋੜੀ ਜਿਹੀ ਵੇਟ ਕਰ ਲਿਆ ਕਰੋ। ਬਾਕੀ ਤਿੰਨ ਚਾਰ ਦਿਨ ਤੋਂ ਬਾਅਦ ਚ ਮੈਨੂੰ ਫੋਨ ਜ਼ਰੂਰ ਕਰਿਆ ਕਰੋ ਜੇਕਰ ਤੁਹਾਡਾ ਸਮਾਨ ਨਹੀਂ ਪਹੁੰਚਿਆ ਹੈਗਾ ਕਿ ਮੈਡਮ ਸਮਾਨ ਨਹੀਂ ਪਹੁੰਚਿਆ, ਤੇ ਫਿਰ ਆਪਾਂ ਉਸ ਚੀਜ਼ ਦੀ ਪੂਰੀ ਇਨਕੁਆਇਰੀ ਕਰਦੇ ਹਾਂ। ਸਾਡੀ ਜ਼ਿੰਮੇਵਾਰੀ ਹੈ ਜਿੰਨਾ ਚਿਰ ਤੁਹਾਡੇ ਕੋਲ ਸਮਾਨ ਨਹੀਂ ਪਹੁੰਚਦਾ। ਬਾਕੀ ਜਿਨ੍ਹਾਂ ਨੇ ਇੱਥੋਂ ਤੱਕ ਵੀਡੀਓ ਵੇਖੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਉਹਨਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਜੇਕਰ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਬਾਕੀ ਇੱਥੇ ਵੀਡੀਓ ਦਾ ਕਰਦੇ ਜੀ ਆਪਾਂ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।